ਬਾਜ਼ਾਰ ਦੇ ਵਿੱਚ ਲੁੱਟ ਮਚੀ ਹੋਈ ਆ। ਜਿਹੜਾ 250 ਵਾਲਾ ਸੂਟ ਆ, ਕੋਈ 600 ਦੱਸੀ ਜਾਂਦਾ, ਕੋਈ 700 ਦੱਸੀ ਜਾਂਦਾ, ਘੱਟ ਵੱਧ ਕਰੀ ਜਾਂਦੇ ਆ। ਤੇ ਇੱਕੋ ਰੇਟ ਆ। ਜਿੱਦਾਂ ਹੁਣ ਆ 250 ਰੁਪਏ ਦਾ ਸੂਟ ਆ, ਬਾਜ਼ਾਰ 'ਚ ਕਿਤੇ ਪਤਾ ਕਰ ਲਓ, ਉਹਨੇ 500 ਦੱਸ ਕੇ ਬਾਅਦ 400 ਲੈ ਲੈਣਾ।
ਜੀ। ਤੇ ਸਰਦੀਆਂ ਦੇ ਵਿੱਚ ਸੂਟ ਪਾਉਣ ਵਾਲੇ, ਉਹ ਵੀ ਸ਼ਾਲ ਦੇ ਨਾਲ, ਬਾਜ਼ਾਰ ਦੇ ਵਿੱਚ 5-500, ਇੱਥੇ 500 ਦੇ ਦੋ। ਜੇ ਤੁਸੀਂ ਦੇਣ ਲੈਣ ਕਰਨਾ, ਦਾਜ ਵੀ ਲੈਣ, ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੇ, ਇੱਥੇ 350 'ਚ।
ਹੁਣ ਕੰਬਲ ਦੂਰੋਂ ਦੂਰੋਂ ਲੋਕ ਲੈਣ ਆਉਂਦੇ ਆ, ਕਿਸੇ ਨੂੰ ਮਿਲਦਾ 600 ਦਾ, ਕਿਸੇ ਨੂੰ 700, ਇਹ 325 ਰੁਪਏ ਦਾ ਡਬਲ ਬੈੱਡ ਦਾ ਕੰਬਲ ਆ। ਸਿਰਫ 10 ਰੁਪਏ, 5 ਰੁਪਏ, 20 ਰੁਪਏ ਪ੍ਰੋਫਿਟ ਨਾਲ ਚੀਜ਼ਾਂ ਮਿਲਦੀਆਂ। ਜਿਹੜੇ 500 ਤੋਂ ਘੱਟ ਸੂਟ ਆ, ਉਹ ਸਿਰਫ 5 ਰੁਪਏ ਪ੍ਰੋਫਿਟ ਨਾਲ ਮਿਲਦੇ ਆ। ਜਿਹੜੇ 1000 1200 ਵਾਲੇ ਸੂਟ ਆ, ਉਹ 10 ਰੁਪਏ ਪ੍ਰੋਫਿਟ ਨਾਲ। ਜਿਹੜੇ 5000 ਤੋਂ ਵੱਧ ਆ, ਉਹ 20 ਰੁਪਏ ਪ੍ਰੋਫਿਟ ਨਾਲ।
ਫੋਟੋ ਵਾਲਾ ਪੀਸ ਆ, 3-3 ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ, ਇੱਥੇ ਸਿਰਫ 1495 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਦੇਣਾ ਹੈਗਾ।
ਸੋ ਇਹ ਦੇਖੋ, ਤੁਹਾਡੇ ਵਾਸਤੇ ਸ਼ਰਾਰੇ ਗਰਾਰੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਪਾਰਟੀ ਵੀ ਤੁਹਾਡੇ ਵਾਸਤੇ ਆ ਚੁੱਕੇ ਹੈਗੇ ਸ਼ਰਾਰੇ ਗਰਾਰੇ। ਨਾਲ ਦੇਖੋ ਮਾਰਾ ਲੌਂਗ ਸਲੀਵ ਆ ਚੁੱਕੀ ਹੈਗੀ। ਕਿੰਨਾ ਪਿਆਰਾ ਦੇਖੋ ਵਰਕ ਕੀਤਾ ਹੈਂਡ ਵਰਕ ਦਾ, ਠੀਕ ਹੈ ਜੀ। ਤੁਸੀਂ ਬਾਹਰੋਂ ਰੈਂਟ ਤੇ ਲੈਣੇ ਜਾਓਗੇ, ਰੈਂਟ ਤੁਹਾਨੂੰ ਪਤਾ 7-8 ਹਜ਼ਾਰ ਰੁਪਏ ਰੈਂਟ ਲੈ ਲੈਣਾ ਇਹਦਾ। ਆਪਾਂ ਤੁਹਾਨੂੰ ਸੀਤਾ ਤੁਹਾਡੇ ਸਾਈਜ਼ ਦੇ ਅਕੋਰਡਿੰਗ ਸਿਰਫ 4500 ਚ।
ਸਾਰੇ ਪੰਜਾਬ 'ਚ ਰੌਲਾ ਪੈ ਗਿਆ ਭਾਈ, 50-50 ਹਜ਼ਾਰ ਰੁਪਈਆ ਦੀ ਲੋੜ ਨਹੀਂ, 20-20 ਹਜ਼ਾਰ 'ਚ ਦੇਣ ਲੈਣ ਵਾਲਾ ਦਾਜਬਰੀ ਬਣਾ ਕੇ ਲਿਆਓ ਤੁਸੀਂ।
ਦੇਖੋ ਜੀ, ਇਹ ਗੱਲ ਦੀ ਗਰੰਟੀ ਆ, ਜੇ ਕੋਈ 50,000 ਘਰੋਂ ਖਰਚਣਾ ਹੈ, ਇੱਥੇ ਬਿੱਲ 20,000 ਬਣਨਾ।
ਕੋ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ, ਬੜਾ ਸੋਹਣਾ ਸੂਟ ਹੈਗਾ। ਰੇਟ ਇਹਦਾ ਬਾਜ਼ਾਰ ਦੇ ਵਿੱਚ ਉਹੀ 3500 ਤੋਂ ਲੈ ਕੇ 4000, ਇੱਥੇ ਤੁਹਾਨੂੰ 2295 ਰੁਪਏ ਦੇ ਵਿੱਚ ਦੇ ਦੇਣਾ
ਮੇਰੇ ਸੂਟ ਆ ਚੁੱਕੇ ਨਾਲ ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਨੈਕ ਦੇ ਉੱਪਰ ਵਰਕ ਕਰ ਦਿੱਤਾ ਹੈਗਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ 2900 ਤੇ 50 ਰੁਪਏ ਵਿੱਚ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲ ਜਾਣੇ ਹੈਗੇ ਆ। ਗੋਟਾ ਪੱਤੀ ਵਰਕ ਕੀਤਾ ਹੈ, ਨਾਲ ਕੋਈ ਬਾਟਮ ਵਰਕ ਵਾਲੀ ਆ ਚੁੱਕੀ ਹੈਗੀ ਆ।
ਹਾਂਜੀ,
ਬਾਹਰ ਤੁਹਾਨੂੰ 4500 ਘੱਟ ਨਹੀਂ ਮਿਲਣਾ ਹੈਗਾ, ਆਪਾਂ ਦੇਣਾ ਸਿਰਫ 3900 ਤੇ 50 ਰੁਪਏ ਵਿੱਚ। ਨਾਲ ਘੇਰੇ ਵਾਲਾ ਸੂਟ ਆ ਚੁੱਕਾ। ਨਾਲ ਦੇਖੋ ਕਿੰਨੇ ਪਿਆਰੇ ਦੇਖੋ ਸਲੀਵ ਬਣੀ ਹੈਗੀ ਆ। ਜਿਹੜਾ ਬਾਹਰ ਤੁਹਾਨੂੰ 10-12 ਹਜ਼ਾਰ ਦਾ ਮਿਲਦਾ ਹੈਗਾ, ਆਪਾਂ ਦੇਣਾ ਸਿਰਫ 8000 ਪਿਓਰ ਦਾ ਆ ਜਾਊਗਾ।
ਨਾ 10,000, ਨਾ 12,000, ਨਾ 13,000, ਸਿਰਫ 6000 ਰੁਪਏ। 6000 ਰੁਪਏ ਦੇ ਵਿੱਚ ਇਦਾਂ ਦੇ ਹੈਵੀ ਹੈਵੀ designer ਪੀਸ ਅਸੀਂ ਤੁਹਾਨੂੰ ਦੇ ਦੇਣੇ। ਚਲੋ ਜੀ, ਵਿਆਹਾਂ ਸ਼ਾਦੀਆਂ ਦੇਣਾ ਕਿ ਲੋਕੀ ਕਹਿੰਦੇ ਦਾਜਬੀੜ ਦੇ ਕੱਪੜਾ ਲੈਣਾ ਤੇ ਕੱਪੜਾ ਲਈਏ ਕਿੱਥੋਂ? Wada Depot ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਸ਼ੋਰੂਮ ਤੇ ਰੇਟ ਜਿੱਥੇ ਪੂਰੇ ਪੰਜਾਬ ਤੋਂ ਘੱਟ, 50,000 ਵਾਲਾ ਕੱਪੜਾ 20,000 ਚ। ਤੇ ਵੱਡਾ ਚੈਲੰਜ ਕੀ ਆ ਵੀ ਜੇ ਸਾਡੇ ਤੋਂ ਸਸਤਾ ਕੱਪੜਾ ਕੋਈ ਤੁਹਾਨੂੰ ਹੋਰ ਦੇ ਦੇਵੇ, ਸਾਨੂੰ ਕੱਪੜਾ ਦੇ ਕੇ ਪੈਸੇ ਵਾਪਸ ਲੈ ਜਿਓ। ਤੇ ਸਰਦੀਆਂ ਦਿਨ ਆ ਗਏ ਤੇ ਸਰਦੀਆਂ ਦੇ ਵਿੱਚ ਸੂਟ ਪਾਉਣ ਵਾਲੇ, ਉਹ ਵੀ ਸ਼ਾਲ ਦੇ ਨਾਲ, ਬਾਜ਼ਾਰ ਦੇ ਵਿੱਚ 5-500, ਇੱਥੇ 500 ਦੇ ਦੋ। ਜੇ ਤੁਸੀਂ ਦੇਣ ਲੈਣ ਕਰਨਾ, ਦਾਜ ਵੀ ਲੈਣ, ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੇ, ਇੱਥੇ 350 'ਚ। ਸਰ ਪਿਓਰ ਗਰਮ ਸੂਟ ਹੈਗੇ ਆ, ਦੁਪੱਟੇ ਨਾਲ ਆ, 500 ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ। ਰੰਗ ਵੀ ਸੋਹਣੇ, ਤੁਸੀਂ ਕਹਿੰਦੇ ਹੋ 500 ਦੇ ਦੋ ਲੈ ਜਾਓ
ਭਾਜੀ, ਇੱਥੇ ਇੱਕੋ ਇੱਕ ਸ਼ੁਰੂ ਤੋਂ Wada Depot ਦਿੰਦਾ ਆ, ਸਿਰਫ 10 ਰੁਪਏ, 5 ਰੁਪਏ, 20 ਰੁਪਏ ਪ੍ਰੋਫਿਟ ਨਾਲ ਚੀਜ਼ਾਂ ਮਿਲਦੀਆਂ। ਜਿਹੜੇ 500 ਤੋਂ ਘੱਟ ਸੂਟ ਆ, ਉਹ ਸਿਰਫ 5 ਰੁਪਏ ਪ੍ਰੋਫਿਟ ਨਾਲ ਮਿਲਦੇ ਆ। ਜਿਹੜੇ 1000 1200 ਵਾਲੇ ਸੂਟ ਆ, ਉਹ 10 ਰੁਪਏ ਪ੍ਰੋਫਿਟ ਨਾਲ। ਜਿਹੜੇ 5000 ਤੋਂ ਵੱਧ ਆ, ਉਹ 20 ਰੁਪਏ ਪ੍ਰੋਫਿਟ ਨਾਲ। ਸੋ ਇਸ ਕਰਕੇ ਲੋਕਾਂ ਨੂੰ ਰੇਟ ਇੰਨੇ ਕੁ ਸਸਤੇ ਪੈਂਦੇ ਆ। ਬਾਜ਼ਾਰ ਦੇ ਵਿੱਚ ਲੁੱਟ ਮਚੀ ਹੋਈ ਆ। ਜਿਹੜਾ 250 ਵਾਲਾ ਸੂਟ ਆ, ਕੋਈ 600 ਦੱਸੀ ਜਾਂਦਾ, ਕੋਈ 700 ਦੱਸੀ ਜਾਂਦਾ, ਘੱਟ ਵੱਧ ਕਰੀ ਜਾਂਦੇ ਆ। ਤੇ ਇੱਕੋ ਰੇਟ ਆ। ਜਿੱਦਾਂ ਹੁਣ ਆ 250 ਰੁਪਏ ਦਾ ਸੂਟ ਆ, ਬਾਜ਼ਾਰ 'ਚ ਕਿਤੇ ਪਤਾ ਕਰ ਲਓ, ਉਹਨੇ 500 ਦੱਸ ਕੇ ਬਾਅਦ 400 ਲੈ ਲੈਣਾ।
ਜੀ। ਸੋ Wada Depot ਕੋ ਗਿੱਦੜ ਸਿੰਘੀ ਕਿਹੜੀ ਆ?
ਇੱਥੇ ਇਦਾਂ ਦਾ ਕੋਈ ਕੰਮ ਨਹੀਂ, ਇੱਥੇ ਇਮਾਨਦਾਰੀ ਵਾਲਾ ਕੰਮ ਆ।
ਲੋਕ ਦੂਰੋਂ ਦੂਰੋਂ, ਰੋਜ਼ ਰਸ਼ ਤੋਂ ਰਸ਼ ਵੱਧਦਾ ਜਾ ਰਿਹਾ ਤੇ ਬਾਜ਼ਾਰ ਖਾਲੀ ਆ। ਕੋਈ ਕਹਿੰਦੇ ਸੋਮਵਾਰ ਮੰਦਾ, ਕੋਈ ਕਹਿੰਦੇ ਮੰਗਲਵਾਰ ਮੰਦਾ, ਪਰ Wada Depot ਸੁਪਰ ਫੁੱਲ ਜਾ ਰਿਹਾ ਆ। ਤੇ ਰੀਜ਼ਨ ਕੀ ਹੈਗਾ ਤੇ ਲੋਕੀ ਦੂਰੋਂ ਦੂਰੋਂ ਆ ਰਹੇ ਆ?
ਦੇਖੋ ਜੀ, ਇੱਕੋ ਇੱਕ ਰੀਜ਼ਨ ਤੁਹਾਨੂੰ ਪਹਿਲਾਂ ਵੀ ਦੱਸਿਆ, 5-10 ਰੁਪਏ ਪ੍ਰੋਫਿਟ ਨਾਲ ਪੂਰੇ ਪੰਜਾਬ 'ਚ ਵੇਚਣ ਵਾਲਾ ਕੋਈ ਬੰਦਾ ਨਹੀਂ ਹੈਗਾ। ਇੱਥੇ 5-10 ਰੁਪਏ ਪ੍ਰੋਫਿਟ ਨਾਲ ਚੀਜ਼ ਮਿਲ ਜਾਂਦੀ, ਅਗਲਾ ਵੀ ਖੁਸ਼, ਅਗਲਾ ਕਹਿੰਦਾ ਵੀ ਐਡੀ ਦੂਰੋਂ ਆਇਆ ਦਾ ਫਾਇਦਾ ਵੀ ਹੋ ਗਿਆ ਔਰ ਹੋਲਸੇਲ ਰੇਟ ਤੋਂ ਵੀ ਘੱਟ ਰੇਟ ਤੇ ਮਿਲਦਾ।
ਸੋ ਆਹ ਗਰਮ ਸੂਟ ਤੁਸੀਂ ਦੇਖ ਲਏ, ਗਰਮ ਸੂਟਾਂ ਨਾਲ ਨਾਲ ਤੁਸੀਂ ਆਹ ਵੀ ਚੈੱਕ ਕਰ ਲਓ।
700, 800, 1000 1000 ਰੁਪਈਆ ਬਾਜ਼ਾਰ ਦੇ ਵਿੱਚ ਹਨਾ। ਇਹ ਤੁਸੀਂ ਕਹਿੰਦੇ 350 ਚ ਕਢਾਈਆਂ ਕੱਢੀਆਂ,
350 ਰੁਪਏ ਦੇ ਵਿੱਚ ਕਰੇਪ ਸਿਲਕ ਦੇ ਵਿੱਚ ਸੂਟ ਹੈਗਾ।
ਤੇ ਕਲਰ ਇਹਦੇ ਵਿੱਚ ਦੇਖੋ, ਇਹਦੇ ਵਿੱਚ ਇਦਾਂ ਨਹੀਂ ਵੀ ਇੱਕ ਦੋ ਡਿਜ਼ਾਈਨ, ਪੂਰੀ ਕਲੈਕਸ਼ਨ ਤੁਹਾਨੂੰ ਇੱਥੇ ਮਿਲ ਜਾਣੀ ਹੈਗੀ ਆ। ਆਹ ਦੇਖੋ ਘੇਰੇ ਕਿੰਨੇ ਹੈਵੀ ਆ, ਕਲਰ ਇਹਦੇ ਵਿੱਚ ਬਹੁਤ ਆ। ਮੈਂ ਦੇਖ ਰਿਹਾ ਹਰ ਸੈਕਸ਼ਨ ਦੇ ਵਿੱਚ ਤੁਸੀਂ ਰੇਟ ਜ਼ਰੂਰ ਲਿਖ ਕੇ ਲਾਇਆ ਆ,
ਰੇਟ ਤਾਂ ਹੀ ਆ, ਇੱਥੇ ਲੁੱਟ ਵਾਲਾ ਕੰਮ ਬੰਦ ਕੀਤਾ ਹੋਇਆ ਜੀ। ਇੱਥੇ ਲੁੱਟ ਨਹੀਂ ਹੋਣੀ, ਇੱਥੇ ਸਿਰਫ 10-20 ਰੁਪਏ ਪ੍ਰੋਫਿਟ ਨਾਲ ਇਮਾਨਦਾਰੀ ਵਾਲਾ ਕੰਮ ਹੁੰਦਾ ਜੀ।
ਚਾਹੇ ਨਿਆਣਾ ਆ ਜਾਵੇ ਚਾਹੇ ਸਿਆਣਾ ਆ ਜਾਵੇ। ਇੱਥੇ ਇਦਾਂ ਨਹੀਂ ਹੈਗਾ ਵੀ ਪਹਿਲਾਂ ਭਾਈ 1000 ਰੁਪਈਆ ਤੇ ਫੇਰ ਸਾਤੋਂ 900 ਲੈਣਾ। 450 ਰੁਪਈਆ ਰੇਟ ਤੇ 450 ਰੁਪਏ ਦੇ ਵਿੱਚ ਤੁਹਾਨੂੰ ਦੇ ਦੇਣਾ ਜਿਹੜਾ 1200-1300 ਦਾ ਸੂਟ ਵਿਕਦਾ। ਹੁਣ ਆਹ ਵੀ ਦੇਖੋ, ਇਹ ਜਿਹੜੇ ਬਹੁਤ ਲਗਜ਼ਰੀ ਚੰਡੀਗੜ੍ਹ ਦੇ ਵਿੱਚ ਜਾਂ ਜਿਹੜੇ ਮਹਿੰਗੇ ਕੱਪੜੇ ਪਾਉਣਾ ਪਸੰਦ ਕਰਦੇ ਆ, ਤੇ ਇਹ ਤੁਸੀਂ ਗਰਮ ਸੂਟ ਜਾਂਦੇ ਹੋ 2-2000 ਰੁਪਏ 'ਚ, ਹੈਵੀ ਕੁਆਲਿਟੀ ਆ, 2-2000 ਰੁਪਈਆ। ਤੁਸੀਂ ਕਹਿੰਦੇ ਹੋ ਸਿਰਫ 695 'ਚ,
ਪਿਓਰ ਪਸ਼ਮੀਨੇ ਦਾ ਸੂਟ ਆ, 2000 ਤੋਂ ਘੱਟ ਕੋਈ ਰੇਟ ਹੀ ਨਹੀਂ ਦੱਸੂਗਾ, ਬਾਅਦ ਚ ਕੋਈ 1500 ਲੈ ਲਵੇ, ਇੱਥੇ ਸਿਰਫ 695 ਰੁਪਏ ਜੀ।
695 ਦੇ ਵਿੱਚ। ਇਹਦੇ ਵਿੱਚ ਦੇਖੋ ਕਲਰ ਵੀ ਦੇਖੋ, ਕਲਰ ਵੀ ਸਾਰੇ। ਅੱਛਾ, ਇਹਦੇ ਵਿੱਚ ਵੀ ਕਢਾਈਆਂ ਕਢੂਈਆਂ ਪ੍ਰੋਪਰ ਕੱਢੀਆਂ ਆ।
ਪੂਰੀ ਕਢਾਈ ਦੇ ਵਿੱਚ ਪਿਓਰ ਪਸ਼ਮੀਨੇ ਦਾ ਸੂਟ ਸਿਰਫ 695।
ਸੋ ਜੇ ਕੋਈ ਰੀਸੇਲਰ ਆ, ਕੋਈ ਛੋਟਾ ਦੁਕਾਨਦਾਰ ਪਿੰਡ ਵਾਲਾ, ਉਹ ਵੀ ਆ ਕੇ ਕੱਪੜਾ ਖਰੀਦ ਸਕਦਾ। ਕੋਈ ਇਦਾਂ ਦੀ ਬੰਦਿਸ਼ ਤੇ ਨਹੀਂ ਵੀ 10,000 ਲਿਆਓ, 20,000 ਲਿਆਓ, 30,000 ਲਿਆਓ।
ਸਾਡੇ ਕੋਲ ਕੋਈ ਬੰਦਿਸ਼ ਨਹੀਂ, ਚਾਹੇ ਕੋਈ ਇੱਕ ਪੀਸ ਲੈ ਲਵੇ, ਚਾਹੇ ਲੈ ਲਵੇ 50, ਚਾਹੇ ਇੱਕ ਰੰਗ ਦੇ ਲੈ ਲਵੇ, ਚਾਹੇ ਸਾਰੇ ਤਰ੍ਹਾਂ ਦੇ ਰੰਗ ਲੈ ਲਵੇ, ਚਾਹੇ ਲੈ ਲਵੇ ਕੰਬਲ। ਹੁਣ ਕੰਬਲ ਦੂਰੋਂ ਦੂਰੋਂ ਲੋਕ ਲੈਣ ਆਉਂਦੇ ਆ, ਕਿਸੇ ਨੂੰ ਮਿਲਦਾ 600 ਦਾ, ਕਿਸੇ ਨੂੰ 700, ਇਹ 325 ਰੁਪਏ ਦਾ ਡਬਲ ਬੈੱਡ ਦਾ ਕੰਬਲ ਆ।
325 ਡਬਲ ਬੈੱਡ ਦਾ ਕੰਬਲ।
ਡਬਲ ਬੈੱਡ ਦਾ ਕੰਬਲ 325 ਰੁਪਏ ਦਾ।
ਸੋ ਮੈਨੂੰ ਕੰਬਲ ਜ਼ਰੂਰ ਦਿਖਾਓ ਜੀ। 325 ਰੁਪਏ ਦਾ ਡਬਲ ਬੈੱਡ ਦਾ ਕੰਬਲ ਕਿਹੜਾ ਆਇਆ ਜੀ?
ਆਹ ਦੇਖੋ ਜੀ, ਡਬਲ ਬੈੱਡ ਦਾ ਕੰਬਲ
ਇਹਦਾ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਫਗਵਾੜੇ 'ਚ ਵੀ ਵਿਕਦੇ ਆ, ਹੋਰ ਪਾਸੇ ਵੀ ਵਿਕਦੇ। ਤੁਸੀਂ ਕਹਿੰਦੇ ਹੋ 325।
325 ਰੁਪਏ ਡਬਲ ਬੈੱਡ।
ਇਹ ਦੇਖੋ ਵੱਡਾ ਫਾਇਦਾ, ਡਬਲ ਬੈੱਡ ਦਾ ਕੰਬਲ ਆ 325 ਰੁਪਏ 'ਚ। ਚਾਹੇ ਤੁਸੀਂ ਆਪਣੇ ਲੈ ਜਾਓ, ਚਾਹੇ ਤੁਸੀਂ ਦੇਣਾ, ਮਿਲਣੀਆਂ ਛਿਲਣੀਆਂ ਕਰਨੀਆਂ। ਇਹ ਇੱਕ ਵੱਡਾ ਧਮਾਕਾ ਆ Wada Depot ਦਾ। ਤੇ ਇੱਕ ਗੱਲ ਇਹ ਵੀ ਆ, ਸਾਰੇ ਪੰਜਾਬ 'ਚ ਰੌਲਾ ਪੈ ਗਿਆ ਭਾਈ 50-50 ਹਜ਼ਾਰ ਰੁਪਈਆ ਦੀ ਲੋੜ ਨਹੀਂ, 20-20 ਹਜ਼ਾਰ 'ਚ ਦੇਣ ਲੈਣ ਵਾਲਾ ਦਾਜਬਰੀ ਬਣਾ ਕੇ ਲਿਆਓ ਤੁਸੀਂ।
ਦੇਖੋ ਜੀ, ਇਹ ਗੱਲ ਦੀ ਗਰੰਟੀ ਆ, ਜੇ ਕੋਈ 50,000 ਘਰੋਂ ਖਰਚਣਾ ਹੈ, ਇੱਥੇ ਬਿੱਲ 20,000 ਬਣਨਾ, ਕਿਉਂਕਿ ਇਮਾਨਦਾਰੀ ਵਾਲਾ ਕੰਮ 10-20 ਰੁਪਏ ਪ੍ਰੋਫਿਟ ਨਾਲ ਬਜਾਜੀ ਕੋਈ ਨਹੀਂ ਵੇਚਦਾ, ਪੂਰੇ ਪੰਜਾਬ 'ਚ ਨਹੀਂ ਵੇਚਦਾ ਜੀ ਕੋਈ।
ਇਹ 1500, 1600, 1700 ਦਾ ਰੇਟ ਆ। ਆਪਣਾ ਰੇਟ ਕੀ ਆ?
550 ਰੁਪਏ ਸਿਰਫ,
ਮਤਲਬ ਇੱਕ ਦੇ ਰੇਟ ਤੇ ਤਿੰਨ ਦੇ ਦੇਣੇ ਆ।
ਇੱਕ ਰੇਟ 'ਚ ਤਿੰਨ ਮਿਲਣੇ ਜੀ।
ਸੋ ਤੁਸੀਂ ਚੈੱਕ ਕਰ ਲਓ, ਹੈਵੀ ਜਾਲ ਬਣੇ ਆ, ਫਰੰਟ ਤੁਸੀਂ ਚੈੱਕ ਕਰ ਲਓ। ਇਹ ਵੀ ਮੈਂ ਦੇਖ ਰਿਹਾ, ਜੇ ਇੱਥੇ 550 ਲਿਖਿਆ, ਇਹਦੇ ਵਿੱਚ ਤੁਸੀਂ ਵੈਰਾਈਟੀਆਂ ਵੱਖ-ਵੱਖ ਤਰ੍ਹਾਂ ਦੀ ਡਿਜ਼ਾਈਨਿੰਗ ਬੜੀ ਦਿੱਤੀ ਹੈਗੀ ਆ।
ਬਹੁਤ ਡਿਜ਼ਾਈਨ ਆ, ਹਜ਼ਾਰਾਂ ਡਿਜ਼ਾਈਨ ਮਿਲੂਗੇ ਜੀ ਇੱਥੇ।
ਸੋ ਜੇ ਕਿਸੇ ਨੇ ਲਗਜ਼ਰੀ ਕੱਪੜੇ ਲੈਣੇ ਆ, 2000।
ਉਹ ਸਾਰੀ ਵੈਰਾਈਟੀ ਦਿਖਾਉਂਦੇ, 2000 ਤੋਂ ਲੈ ਕੇ 40-45 ਹਜ਼ਾਰ ਦੀ ਰੇਂਜ ਤੱਕ ਵੈਰਾਈਟੀ ਤੁਹਾਨੂੰ ਦਿਖਾਉਂਦੇ, ਸੂਟਾਂ 'ਚ, ਲਹਿੰਗੇ, ਸ਼ਰਾਰੇ, ਗਰਾਰੇ, ਹਰ ਵੈਰਾਈਟੀ ਮਿਲ।
ਸ਼ਰਾਰਾ ਗਰਾਰਾ ਕਿੱਥੋਂ ਸ਼ੁਰੂ ਹੋ ਜਾਂਦਾ?
ਉਹ ਸਾਡੇ ਕੋਲ 1300 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
2000 ਰੁਪਇਆ ਸਿਲਾਈ ਆ ਬਾਜ਼ਾਰ 'ਚ।
1300 ਰੁਪਏ ਤੋਂ ਬਹੁਤ ਵਧੀਆ ਸ਼ਰਾਰਾ ਦੇਵਾਂਗੇ ਜੀ ਤੁਹਾਨੂੰ।
ਸੋ ਤੁਹਾਨੂੰ ਅਸੀਂ ਹੁਣ ਹੈਵੀ ਸੂਟ ਵੀ ਦਿਖਾਉਣੇ ਆ, ਸ਼ਰਾਰੇ ਗਰਾਰੇ ਤੇ ਲਹਿੰਗੇ ਵੀ ਦਿਖਾਉਣੇ ਆ। ਤੇ ਦੇਖ ਲੈ 250, 300, 500 ਜਿਹੜਾ ਬਹੁਤ ਵੱਡਾ ਫਰਕ ਆ। ਹੁਣ ਵਿਆਹ ਸ਼ਾਦੀ ਦਾਜ ਵੇਲੇ ਜਿਹੜੇ ਭਾਰੇ ਸੂਟ ਆ, ਉਹ 'ਚ ਕਿੰਨਾ ਕੁ ਫਰਕ ਕੱਢ ਦਿੰਦੇ ਹੋ?
ਭਾਈ ਜਿੱਦਾਂ ਆਪਾਂ ਪਹਿਲਾਂ ਨਾਰਮਲ ਸੂਟ ਦਿਖਾ ਲਿਆ, ਉਹ 'ਚ ਵੀ ਫਾਇਦਾ ਕੀਤਾ ਹੈਗਾ, ਹੈਵੀ ਸੂਟ ਉਹ 'ਚ ਵੀ ਫਾਇਦਾ ਕਰਨਾ ਹੈਗਾ। ਦੇਖੋ ਕਿੰਨੇ ਕਿੰਨੇ ਪਿਆਰੇ ਸੂਟ ਆ ਚੁੱਕੇ ਹੈਗੇ, ਨਾਲ ਕੰਬੀਨੇਸ਼ਨ ਕਿੰਨੇ ਵਧੀਆ ਆ ਚੁੱਕਾ, ਗੋਟਾ ਪੱਤੀ ਵਰਕ ਕੀਤਾ ਹੈਗਾ, ਨਾਲ ਕੋਈ ਬਾਟਮ ਵਰਕ ਵਾਲੀ ਆ ਚੁੱਕੀ ਹੈਗੀ ਆ।
ਹਾਂਜੀ,
ਬਾਹਰ ਤੁਹਾਨੂੰ 4500 ਘੱਟ ਨਹੀਂ ਮਿਲਣਾ ਹੈਗਾ, ਆਪਾਂ ਦੇ ਸਿਰਫ 3900 ਤੇ 50 ਰੁਪਏ ਵਿੱਚ। ਨਾਲ ਦੇਖੋ ਦੁਪੱਟੇ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਖੁੱਲ੍ਹੇ ਦੁਪੱਟੇ ਆ ਚੁੱਕੇ 2.5 2.5 ਮੀਟਰ। ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ ਨਾਲੇ।
ਸੋ ਮੈਂ ਆ ਵੀ ਦੇਖ ਰਿਹਾ, ਦੇਖੋ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ, ਬੜਾ ਸੋਹਣਾ ਸੂਟ ਹੈਗਾ। ਰੇਟ ਇਹਦਾ ਬਾਜ਼ਾਰ ਦੇ ਵਿੱਚ ਉਹੀ 3500 ਤੋਂ ਲੈ ਕੇ 4000, ਇੱਥੇ ਤੁਹਾਨੂੰ 2295 ਰੁਪਏ ਦੇ ਵਿੱਚ ਦੇ ਦੇਣਾ। ਤੇ ਜੇ ਥੋੜ੍ਹਾ ਜਿਹਾ ਹੋਰ ਡਿਜ਼ਾਈਨ ਲੈਣਾ, ਦੇਖੋ ਗਲੇ ਦੇ ਵਰਕ ਕਿੰਨਾ, ਫਰੰਟ ਦੇਖੋ, ਘੇਰਾ ਦੇਖੋ ਤੇ ਬਾਜੂ ਵਰਕ ਦੇਖੋ। ਇਹ ਵੀ ਤੁਹਾਨੂੰ 2000 ਰੁਪਏ ਰੇਂਜ ਦੇ ਵਿੱਚ ਦੇਣਾ। ਮਤਲਬ ਸੂਟਾਂ 'ਚ ਹੈਵੀ ਦੇ ਵਿੱਚ ਵੀ ਬਹੁਤ ਵੱਡਾ ਫਰਕ ਆ।
ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ, ਬਹੁਤ ਜ਼ਿਆਦਾ ਫਰਕ ਹੈ ਕਿ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਪਿਆਰੇ ਆ ਚੁੱਕੇ ਹੈਗੇ। ਸ਼ਿਮਰ ਦੇ ਸੂਟ ਆ ਚੁੱਕੇ, ਨਾਲੇ ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਨੈਕ ਦੇ ਉੱਪਰ ਵਰਕ ਕਰ ਦਿੱਤਾ ਹੈਗਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ 2900 ਤੇ 50 ਰੁਪਏ ਵਿੱਚ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲ ਜਾਣੇ ਹੈਗੇ ਆ।
ਹੁਣ ਆਹ ਦੇਖੋ ਜੀ, ਆਹ ਪਹੁੰਚਿਆਂ ਨੇ ਕੰਮ ਕੀਤਾ ਹੈਗਾ। ਇਹ ਤੋਂ ਬਾਅਦ ਤੁਸੀਂ ਦੇਖੋ ਬਾਜੂ ਦੇ ਵਰਕ ਕੀਤਾ, ਆਹ ਗਲੇ ਦੇ ਕੰਮ ਕੀਤਾ, ਫੋਟੋ ਵਾਲਾ ਪੀਸ ਆ। 3-3000 ਰੁਪਇਆ ਬਾਜ਼ਾਰ ਦਾ ਰੇਟ, ਇੱਥੇ ਸਿਰਫ 1495 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਦੇਣਾ ਹੈਗਾ। ਜੇ ਕਲਰ ਤੁਸੀਂ ਗ੍ਰੀਨ ਲੈਣਾ, ਇਹ ਵੀ ਦੇਖੋ। ਮਤਲਬ ਬਹੁਤ ਸਾਰੇ ਕਹਿੰਦੇ ਵੀ ਸਾਨੂੰ ਹੈਂਡ ਵਰਕ ਚਾਹੀਦਾ, ਸਾਨੂੰ ਵਧੀਆ ਚੀਜ਼ ਚਾਹੀਦੀ, ਕੱਪੜਾ ਚੰਗਾ ਚਾਹੀਦਾ। ਆਹ ਦੇਖੋ ਗਲੇ ਦੇ ਉੱਤੇ ਦੇਖੋ ਕਿੰਨਾ ਹੈਵੀ ਵਰਕ ਕੀਤਾ ਹੈਗਾ। ਫਿਰ ਆਹ ਬਾਜੂ ਵਰਕ ਦੇਖੋ ਕਿੰਨਾ ਹੈਵੀ ਹੈਗਾ ਤੇ ਆਹ ਤੁਸੀਂ ਦੇਖੋ ਇਹਦਾ ਪ੍ਰੋਪਰ ਸੋਹਣਾ ਡਿਜ਼ਾਈਨ ਬਣਾਤਾ। ਇਹ ਵੀ ਤੁਹਾਨੂੰ ਅਸੀਂ ਇੰਨੀ ਕੁ ਰੇਂਜ ਦੇ ਵਿੱਚ ਦੇ ਦੇਣਾ ਆ।
ਜਦੋਂ ਤੁਹਾਨੂੰ ਪਤਾ ਵੈਡਿੰਗ ਸੀਜ਼ਨ ਸ਼ੁਰੂ ਹੋ ਚੁੱਕਾ ਨਾ, ਤੁਹਾਡੀ ਭੈਣਾਂ ਵਾਸਤੇ ਬਹੁਤ ਸੋਹਣੇ ਸੋਹਣੇ ਮੈਂ ਕਿਹਾ ਆ ਚੁੱਕੇ ਹੈਗੇ। ਵੈਡਿੰਗ ਸੂਟ ਵੀ ਆ ਚੁੱਕੇ ਹੈਗੇ। ਦੇਖੋ ਕਿੰਨੇ ਪਿਆਰੇ, ਪਹਿਲੇ ਦੁਪੱਟਾ ਦੇਖੋ ਕਿੰਨਾ ਵਧੀਆ ਆ ਚੁੱਕਾ, ਨਾਲ ਡਿਜ਼ਾਈਨਿੰਗ ਬਣੀ ਹੈਗੀ ਕਿੰਨੀ ਵਧੀਆ, ਨਾਲ ਦੇਖੋ ਘੇਰੇ ਵਾਲਾ ਸੂਟ ਆ ਚੁੱਕਾ, ਨਾਲ ਦੇਖੋ ਕਿੰਨੇ ਪਿਆਰੇ ਦੇਖੋ ਸਲੀਵ ਬਣੀ ਹੈਗੀ ਆ। ਜਿਹੜਾ ਬਾਹਰ ਤੁਹਾਨੂੰ 10-12 ਹਜ਼ਾਰ ਦਾ ਮਿਲਦਾ ਹੈਗਾ, ਆਪਾਂ ਦੇ ਸਿਰਫ 8000 ਪਿਓਰ ਦਾ ਆ ਜਾਊਗਾ ਸੂਟ ਇਹ।
ਨਾਲੇ ਕਹਿੰਦੇ ਮੋਰ ਵਾਲਾ ਪੀਸ ਚਾਹੀਦਾ ਨਾ ਪ੍ਰੋਪਰ, ਮੋਰ ਵੀ ਬੜੇ ਸੋਹਣੇ ਹੈਵੀ ਕੁਆਲਿਟੀ 'ਚ ਬਣਾਏ ਹੈਗੇ ਇਹ।
ਹਾਂਜੀ ਬਿਲਕੁਲ ਬਿਲਕੁਲ, ਲਾਈਟ ਵੇਟ ਦੁਪੱਟਾ ਆ ਚੁੱਕਾ, ਨਾਲੇ ਵਰਕ ਕਿੰਨਾ ਸੋਹਣਾ ਕੀਤਾ ਹੈਗਾ ਆ। ਠੀਕ ਹੈ ਜੀ, ਉਸ ਤੋਂ ਆਪਾਂ ਵੱਖਰੀ ਗੱਲ ਕਰ ਲਈ ਕਲਰ ਦੀ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਆਰਟੀਕਲ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਤੇ ਆਪ ਨਾਲ ਦੁਪੱਟੇ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ। ਆਪਾਂ ਤੁਹਾਨੂੰ ਦੇਣਾ ਸਿਰਫ 4500 ਰੁਪਏ ਭਾਜੀ ਦੇਣਾ ਹੈ।
ਸੋ 4500 'ਚ। ਅੱਛਾ, ਜਿੰਨੇ ਸੂਟ ਦਿਖਾ ਰਹੇ ਜੇ ਰੰਗ ਸਾਰਿਆਂ 'ਚ ਮਿਲ ਜਾਣੇ ਆ।
ਰੰਗ ਵੱਖੋ ਵੱਖਰੇ ਮਿਲਣੇ ਹੈਗੇ ਆ, ਕਲਰ ਵੱਖੋ ਵੱਖਰੇ ਤੇ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਵੀ ਦੇਖੋ ਕਿੰਨਾ ਪਿਆਰਾ ਸੂਟ ਆ ਚੁੱਕਾ ਹੈਗਾ। ਤੁਸੀਂ ਕਹਿੰਦੇ ਸਾਨੂੰ ਚਾਹੀਦਾ ਦੁਪੱਟਾ ਹੈਵੀ ਚਾਹੀਦਾ ਹੈਗਾ, ਤੁਹਾਡੇ ਵਾਸਤੇ ਦੁਪੱਟੇ ਹੈਵੀ ਵਾਲੇ ਸੂਟ ਵੀ ਆ ਚੁੱਕੇ ਹੈਗੇ ਆ। ਕਲਰ ਤੁਹਾਨੂੰ ਪਤਾ ਬੇਸ਼ੁਮਾਰ Wada Depot ਮਿਲਣੇ ਆ। ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ। ਸਿਰਫ ਆਪਾਂ ਹੈਗਾ 5000 ਰੁਪਏ ਵਿੱਚ ਦੇਣਾ, 5000 ਰੁਪਏ ਵਿੱਚ। ਨਾਲ ਦੇਖੋ ਦੁਪੱਟਾ ਵੀ ਫੋਰ ਸਾਈਡ ਬਾਰਡਰ ਆ ਚੁੱਕਾ ਹੈਗਾ ਆ।
ਸੋ ਜੀ ਰਾਜਾ ਰਾਣੀ ਵਾਲੇ ਸੂਟ ਤਾਂ ਤੁਸੀਂ ਬਹੁਤ ਦੇਖੇ, ਪਰ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਸ਼ਰਾਰੇ ਗਰਾਰੇ ਵੀ ਰਾਜਾ ਰਾਣੀ ਵਾਲੇ, ਜਿਹਦਾ ਫਰੰਟ ਵੀ ਹੈਵੀ ਹੈ ਤੇ ਬੈਕ ਵੀ ਹੈਵੀ ਆ। ਥੱਲੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ। ਇਦਾਂ ਦੇ ਸ਼ਰਾਰੇ ਗਰਾਰੇ ਵੀ ਤੁਹਾਨੂੰ ਅਸੀਂ ਦੇ ਦੇਣੇ ਆ ਸਿਰਫ 3-3000, 32-3200।
ਸੋ ਇਹ ਦੇਖੋ ਤੁਹਾਡੇ ਵਾਸਤੇ ਸ਼ਰਾਰੇ ਗਰਾਰੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਪਾਰਟੀ ਵੀ ਤੁਹਾਡੇ ਵਾਸਤੇ ਆ ਚੁੱਕੇ ਹੈਗੇ ਸ਼ਰਾਰੇ ਗਰਾਰੇ। ਨਾਲ ਦੇਖੋ ਮਾਰਾ ਲੌਂਗ ਸਲੀਵ ਆ ਚੁੱਕੀ ਹੈਗੀ, ਕਿੰਨਾ ਪਿਆਰਾ ਦੇਖੋ ਵਰਕ ਕੀਤਾ ਹੈਂਡ ਵਰਕ ਦਾ। ਠੀਕ ਹੈ ਜੀ, ਤੁਸੀਂ ਬਾਹਰੋਂ ਰੈਂਟ ਤੇ ਲੈਣੇ ਜਾਓਗੇ, ਰੈਂਟ ਤੁਹਾਨੂੰ ਪਤਾ 7-8 ਹਜ਼ਾਰ ਰੁਪਏ ਰੈਂਟ ਲੈ ਲੈਣਾ ਇਹਦਾ। ਆਪਾਂ ਤੁਹਾਨੂੰ ਸੀਤਾ ਤੁਹਾਡੇ ਸਾਈਜ਼ ਦੇ ਅਕੋਰਡਿੰਗ ਸਿਰਫ 4500 ਚ।
ਸੋ ਦੇਖੋ ਪਹਿਲਾਂ ਤੁਸੀਂ ਚੈੱਕ ਕਰੋ ਕਲਰ ਕਿੰਨਾ ਪਿਆਰਾ ਨਾ, ਪੂਰਾ ਫਰੰਟ ਹੈਵੀ ਹੈਗਾ, ਬਾਜੂ ਦੇ ਦੇਖੋ ਕਿੰਨਾ ਪਿਆਰਾ ਵਰਕ ਹੈਗਾ। ਇਹਦੇ ਨਾਲ ਤੁਹਾਨੂੰ ਸ਼ਰਾਰਾ ਗਰਾਰਾ ਨਹੀਂ ਦੇਣਾ ਆਪਾਂ, ਇਹਦੇ ਨਾਲ ਤੁਹਾਨੂੰ ਅਸੀਂ ਦੇਵਾਂਗੇ ਫਰਸ਼ੀ ਸਲਵਾਰ। ਇਹ ਵੀ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਦਾਂ ਦੇ ਹੋਰ ਵੀ ਆਰਟੀਕਲ ਤੁਹਾਨੂੰ ਬਹੁਤ ਜਾਇਜ਼ ਰੇਟਾਂ ਤੇ ਅਸੀਂ ਇੱਥੇ ਦੇਵਾਂਗੇ।
ਉਹ ਦੇਖੋ ਤੁਹਾਡੇ ਵਾਸਤੇ ਨਾਲ ਕਲਰ ਵੀ ਵੱਖੋ ਵੱਖਰੇ ਆ ਚੁੱਕੇ ਹੈਗੇ। ਵਾਹ ਵੇ ਵਾਹ, ਕਿੰਨੇ ਕਿੰਨੇ ਪਿਆਰੇ ਕਲਰ ਜਿਹੜੇ ਰਵੀਨਾ ਟੰਡਨ ਪਾਉਂਦੀ ਤੁਹਾਡੇ ਵਾਸਤੇ ਆਪਾਂ ਲਿਆਂਦੇ ਸ਼ਰਾਰੇ ਗਰਾਰੇ ਸਿਰਫ 6000 ਰੁਪਏ ਦੇਣਾ, 6000 ਰੁਪਏ ਵਿੱਚ। ਨਾਲ ਦੇਖੋ ਨਾਲੇ ਸ਼ਰਾਰਾ ਕਿੰਨਾ ਵਧੀਆ ਬਣਿਆ ਹੈਗਾ, ਨਾਲੇ ਪੂਰਾ ਹੈਵੀ ਹੈਗਾ ਆ, ਤੇ ਨਾਲ ਦੁਪੱਟੇ ਨਾਲ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ।
ਸੋ ਕਈ ਕਹਿੰਦੇ ਸ਼ਾਰਟ ਸ਼ਰਟ ਚਾਹੀਦੀ, ਕਈ ਕਹਿੰਦੇ ਲੌਂਗ ਚਾਹੀਦੀ। ਦੇਖੋ ਪਫ ਵਰਕ ਕੀਤਾ ਹੈ, ਲੌਂਗ ਦੇ ਵਿੱਚ ਫਰੋਕ ਸਟਾਈਲ ਬਣਾ ਦਿੱਤਾ ਹੈਗਾ। ਆਹ ਦੇਖੋ ਇਹਦੇ ਸ਼ਰਾਰੇ ਦੇ ਉੱਤੇ ਬੜਾ ਹੈਵੀ ਇਹਦੇ ਉੱਤੇ ਕੰਮ ਕੀਤਾ ਹੈਗਾ। ਇਦਾਂ ਦੇ ਆਰਟੀਕਲ ਵੀ ਤੁਹਾਨੂੰ Wada Depot ਦੇ ਦੇਣੇ ਆ, ਕਿਉਂਕਿ ਸਾਡੇ ਕੋਲ ਜੋ ਵੈਰਾਈਟੀਆਂ ਹੈਗੀਆਂ ਇਹ ਆਮ ਕਿਤੇ ਮਿਲਣੀਆਂ ਨਹੀਂ। ਰੇਟ ਸਿਰਫ ਇਹਦਾ 5500 ਆ।
ਕਲਰ ਵੀ ਆਪਾਂ ਤੁਹਾਨੂੰ ਵੱਖੋ ਵੱਖਰੇ ਦੇਣੇ ਹੈਗੇ। ਦੇਖੋ ਲਾਈਟ ਸ਼ੇਡ ਆ ਚੁੱਕੀ ਤੁਹਾਡੇ ਵਾਸਤੇ, ਕਿੰਨੇ ਕਿੰਨੇ ਸੋਹਣੇ ਕਲਰ, ਵਾਹ ਵੀ ਵਾਹ, ਇੰਨੇ ਸੋਹਣੇ ਸੋਹਣੇ ਸੂਟ ਪਾ ਕੇ ਤੁਸੀਂ ਫੰਕਸ਼ਨ ਜਾਣਾ ਹੈਗਾ ਆ, ਸਾਰੇ ਮੈਂ ਤੁਹਾਨੂੰ ਦੇਖਣਗੇ ਇਹ ਇੰਨਾ ਸੋਹਣਾ ਕੁੜੀ ਨੇ ਸੂਟ ਪਾਇਆ ਤੇ ਲਿਆਂਦਾ ਕਿੱਥੋਂ ਹੈਗਾ। ਫਿਰ ਤੁਸੀਂ ਜ਼ਿਕਰ ਕਰਨਾ Wada Depot ਬੰਗਿਆਂ ਲਿਆਂਦਾ ਹੈਗਾ। ਨਾ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਸ਼ਰਾਰੇ ਆ ਚੁੱਕੇ, ਪੂਰੇ ਹੈਵੀ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਮੈਂ ਕਿਹਾ ਇੰਨੀ, ਮੈਂ ਕਿਹਾ ਟੌਰ, ਮੈਂ ਕਿਹਾ ਮੁੰਡੇ ਦੀ, ਮੈਂ ਕਿਹਾ ਦੁਲਹਨ ਦੀ ਨਹੀਂ ਹੋਣੀ ਹੈਗੀ, ਤੇ ਜਿੰਨੀ ਮੈਂ ਤੁਹਾਡੀ ਟੌਰ ਬਣਨੀ ਹੈਗੀ ਵਿਆਹ 'ਚ ਇਤਨੇ ਸੋਹਣੇ ਸ਼ਰਾਰੇ ਪਾ ਕੇ।
ਨਾ 10, ਨਾ 10,000, ਨਾ 12,000, ਨਾ 13,000, ਸਿਰਫ 6000 ਰੁਪਏ। 6000 ਰੁਪਏ ਦੇ ਵਿੱਚ ਇਦਾਂ ਦੇ ਹੈਵੀ ਹੈਵੀ designer ਪੀਸ ਅਸੀਂ ਤੁਹਾਨੂੰ।
ਕਿੰਨੇ ਕਿੰਨੇ ਵਧੀਆ ਆ ਚੁੱਕੇ। ਵਾਹ ਵੀ ਵਾਹ, ਤੁਹਾਡੇ ਵਾਸਤੇ ਲੌਂਗ ਫਰੋਕ ਵੀ ਆ ਚੁੱਕੀ ਹੈਗੀ ਆ। ਕਿੰਨਾ ਪਿਆਰਾ ਆਰਟੀਕਲ ਦੇਖੋ, ਨੈਕ ਦੇ ਉੱਪਰ ਕਿੰਨਾ ਪਿਆਰਾ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਘੇਰੇ ਉੱਪਰ ਕਿੰਨੇ ਕਿੰਨੇ ਸੋਹਣੇ ਵਰਕ ਕਰਾ ਦਿੱਤੇ ਹੈਗੇ ਆ। ਤੇ ਨਾਲ ਦੇਖੋ ਮਾਰੇ ਟਰਾਊਜ਼ਰ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਇੰਨੇ ਸੋਹਣੇ ਸੋਹਣੇ ਪੀਸ ਤੁਹਾਨੂੰ Wada Depot Banga 'ਚ ਹੀ ਪੈਣੇ ਹੈਗੇ ਆ।
ਜੇ ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਤੇ ਉਹ ਤੁਸੀਂ ਭੇਜ ਦਿੰਦੇ ਹੋ?
ਬਿਲਕੁਲ ਬਿਲਕੁਲ, ਨੰਬਰ ਸਕਰੀਨ ਤੇ ਅਸੀਂ ਕਾਲ ਕਰਕੇ ਕੋਈ ਵੀ ਆਰਡਰ ਕਰਨਾ ਚਾਹੁੰਦੇ ਕਰ ਸਕਦੇ ਹੈਗੇ ਆ। ਜੇ ਸਾਡੀ ਕੋਈ ਨਵੀਂ ਨਵੀਂ ਆਪਣੇ ਪੇਜ ਨੂੰ ਫੋਲੋ ਵੀ ਕਰ ਸਕਦੇ ਹੈਗੇ ਆ।
ਸੋ ਛੇਤੀ ਆ ਜਾਓ, ਕੋਈ ਹੋਰ ਜਾਣਕਾਰੀ ਲੈਣੀ ਤੇ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ।